ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਸਟੇਟ ਇਲੈਕਸ਼ਨ ਕਮਿਸ਼ਨ ਨੂੰ ਇਹ ਸਮਝਾਇਆ ਕਿ ਤੁਹਾਡੀ ਡਿਊਟੀ ਕੀ ਹੈ। ਕੋਰਟ ਨੂੰ ਲਿਖਣਾ ਪਿਆ ਇਹਦੇ 'ਚ ਸਟੇਟ ਇਲੈਕਸ਼ਨ ਕਮਿਸ਼ਨ ਨੂੰ ਕਿ ਤੁਹਾਡੀ ਡਿਊਟੀ ਹੈ ਕਿ ਤੁਸੀਂ ਇੰਪਾਰਸ਼ੀਅਲ ਦੇਖੋ, ਤੁਹਾਡੀ ਡਿਊਟੀ ਹੈ ਕਿ ਤੁਸੀਂ ਕਿਸੇ ਪੋਲੀਟੀਕਲ ਪਾਰਟੀ ਨਾਲ ਅਲਾਈਨਡ ਨਾ ਦੇਖੋ, ਔਰ ਇਹ ਚੀਜ਼ ਮਹਿਸੂਸ ਹੋਣੀ ਚਾਹੀਦੀ ਹੈ, ਇਹ ਚੀਜ਼ ਤੁਸੀਂ ਵਿਸ਼ਵਾਸ ਦਿਵਾਉਣਾ ਹੈ। ਮਤਲਬ ਜੇ ਚੀਫ ਜਸਟਿਸ ਸਾਹਿਬ ਦੇ ਬੈਂਚ ਨੂੰ, ਸਟੇਟ ਇਲੈਕਸ਼ਨ ਕਮਿਸ਼ਨ ਨੂੰ ਇਹ ਕਹਿਣਾ ਪੈ ਰਿਹਾ ਹੈ ਕਿ ਅਸੀਂ ਐਕਸਪੈਕਟ ਕਰਦੇ ਸੀ ਕਿ ਤੁਸੀਂ ਇਹਦੇ ਤੇ ਆਪ ਹੀ ਐਕਸ਼ਨ ਲਓ, ਤਾਂ ਆਪਾਂ ਸੀਰੀਅਸਨੈਸ ਸਮਝ ਸਕਦੇ ਹਾਂ ਕਿ ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਕਿਸ ਹੱਦ ਤੱਕ ਚਿੰਤਤ ਨੇ ਜੋ ਸਟੇਟ ਦੇ ਵਿੱਚ ਹੋ ਰਿਹਾ। ਇਨਵੈਸਟੀਗੇਸ਼ਨ ਸ਼ੁਰੂ ਹੋਊਗੀ ਪਟਿਆਲਾ ਪੁਲਿਸ ਦੇ ਸਾਰੇ ਮੋਬਾਈਲ ਫੋਨ ਕਬਜ਼ੇ 'ਚ ਲੈ ਕੇ, ਪਟਿਆਲਾ ਦੇ ਐਸਐਸਪੀ ਦਾ ਮੋਬਾਈਲ ਫੋਨ ਕਬਜ਼ੇ 'ਚ ਲੈ ਕੇ, ਉਹਨਾਂ ਦੀ ਟਾਵਰ ਲੋਕੇਸ਼ਨਸ ਕਢਾ ਕੇ, ਉਹਨਾਂ ਦੀਆਂ ਕਾਲ ਰਿਕਾਰਡਿੰਗ ਡਿਟੇਲਸ ਲੈ ਕੇ, ਜਿਹਨੂੰ ਸੀਡੀਆਰ ਕਹਿੰਦੇ ਆ। ਇਹੀ ਇਨਵੈਸਟੀਗੇਸ਼ਨ ਦਾ ਬੇਸਿਕ ਅਸੂਲ ਹੈ। ਮਤਲਬ ਸਰਕਾਰ ਨੇ ਕੋਈ ਐਕਸ਼ਨ ਨਹੀਂ ਲਿਆ, ਚੋਣ ਕਮਿਸ਼ਨ ਨੇ ਕੋਈ ਡਾਇਰੈਕਸ਼ਨ ਨਹੀਂ ਪਾਸ ਕੀਤੀ, ਪਰ ਪਟਿਆਲਾ ਦੇ ਐਸਐਸਪੀ ਇਹ ਤੋਂ ਬਾਅਦ ਇਹ ਕਿਉਂਕਿ ਆਡੀਓ ਦਾ ਹੁਣ ਇਸ਼ੂ ਵੱਡਾ ਬਣ ਗਿਆ, ਪਟਿਆਲਾ ਦੇ ਐਸਐਸਪੀ ਛੁੱਟੀ ਤੇ ਚਲੇ ਗਏ। ਫਿਰ ਸਟੇਟ ਨੇ ਸ਼੍ਰੋਮਣੀ ਅਕਾਲੀ ਦਲ ਤੇ ਇਲਜ਼ਾਮ ਲਾਉਣੇ ਸ਼ੁਰੂ ਕਰਤੇ। ਐਡਵੋਕੇਟ ਜਨਰਲ ਕਹਿੰਦੇ ਜੀ ਇਹ ਤਾਂ ਬਿਲਕੁਲ ਹੀ ਸਿਆਸੀਕਰਨ ਹੈ ਜੀ, ਇਹ ਤਾਂ ਸਿਆਸੀ ਪਾਰਟੀ ਹੈ, ਇਹਨੂੰ ਤਾਂ ਪੀਆਈਐਲ ਪਾਉਣ ਦਾ ਹੱਕ ਹੀ ਹੈ ਨਹੀਂ। ਤਾਂ ਉੱਥੇ ਕੋਰਟ ਨੇ ਮੇਨਟੇਨੇਬਿਲਟੀ ਤੇ ਸਟੇਟ ਨੂੰ ਕਿਹਾ ਕਿ ਉਹ ਅਸੀਂ ਦੇਖਣਾ। ਇਸ ਤੋਂ ਬਾਅਦ ਲਗਾਤਾਰ ਪਟਿਆਲਾ ਦੀ ਪੁਲਿਸ ਨੇ 94 ਬੀਐਨਐਸ ਦੇ ਨੋਟਿਸ ਕੱਢਣੇ ਸ਼ੁਰੂ ਕਰਤੇ। ਕਿਹਨੂੰ ਕੱਢੇ? ਜਿਹੜੇ ਪੱਤਰਕਾਰਾਂ ਨੇ ਵੀਡੀਓ ਸ਼ੇਅਰ ਕੀਤੀ। ਫਿਰ ਸਟੇਟ ਨੇ ਸ਼੍ਰੋਮਣੀ ਅਕਾਲੀ ਦਲ ਤੇ ਇਲਜ਼ਾਮ ਲਾਉਣੇ ਸ਼ੁਰੂ ਕਰਤੇ। ਐਡਵੋਕੇਟ ਜਨਰਲ ਕਹਿੰਦੇ ਜੀ ਇਹ ਤਾਂ ਬਿਲਕੁਲ ਹੀ ਸਿਆਸੀਕਰਨ ਹੈ ਜੀ, ਇਹ ਤਾਂ ਸਿਆਸੀ ਪਾਰਟੀ ਹੈ, ਇਹਨੂੰ ਤਾਂ ਪੀਆਈਐਲ ਪਾਉਣ ਦਾ ਹੱਕ ਹੀ ਹੈ ਨਹੀਂ। ਤਾਂ ਉੱਥੇ ਕੋਰਟ ਨੇ ਮੇਨਟੇਨੇਬਿਲਟੀ ਤੇ ਸਟੇਟ ਨੂੰ ਕਿਹਾ ਕਿ ਉਹ ਅਸੀਂ ਦੇਖਣਾ। ਇਹ ਕੋਰਟ ਦਾ ਡੋਮੇਨ ਹੈ ਕਿ ਮੇਨਟੇਨੇਬਿਲਟੀ ਦੇ ਉੱਤੇ ਕੋਰਟ ਨੇ ਇਹਦੇ ਤੇ ਫੈਸਲਾ ਲੈਣਾ। ਸੋ ਹੁਣ ਕੋਰਟ ਦਾ ਜਿਹੜਾ ਡਿਟੇਲਡ ਆਰਡਰ ਹੈ, ਇਹ ਸਾਰੇ ਕਾਸੇ ਦੇ ਵਿੱਚ ਅੱਜ ਸਾਹਮਣੇ ਆਇਆ, ਕਿਉਂਕਿ ਕੱਲ ਦੀ ਹੀਅਰਿੰਗ ਤੋਂ ਬਾਅਦ ਇੱਕ ਗੱਲ ਸਪਸ਼ਟ ਹੋ ਗਈ ਸੀ ਕਿ ਜਿਹੜੇ ਸਟੇਟ ਇਲੈਕਸ਼ਨ ਕਮਿਸ਼ਨ ਨੇ ਉਹ ਫੇਲ ਹੋਏ ਨੇ ਆਪਣੀ ਡਿਊਟੀ ਨੂੰ ਡਿਸਚਾਰਜ ਕਰਨ ਦੇ ਵਿੱਚ। ਕੋਰਟ ਨੇ ਕੱਲ ਵੀ ਜਦੋਂ ਇਹ ਆਰਡਰ ਹਲੇ ਸੁਣਾਇਆ ਨਹੀਂ ਸੀ, ਕੋਰਟ ਨੇ ਕਲੀਅਰ ਕਰਤਾ ਸੀ ਕਿ ਇਹ ਜਿਹੜੀ ਵੀਡੀਓ ਹੈ, ਇਹਦੀ ਜਿਹੜੀ ਜਾਂਚ ਹੈ, ਇਹ ਇੰਡੀਪੈਂਡੈਂਟ ਏਜੰਸੀ ਤੋਂ ਹੋਣੀ ਚਾਹੀਦੀ ਹੈ, ਆਊਟਸਾਈਡ ਪੰਜਾਬ ਹੋਣੀ ਚਾਹੀਦੀ ਹੈ, ਉਹ ਏਜੰਸੀ ਕਰੇ ਜਿਹੜੀ ਪੰਜਾਬ ਸਰਕਾਰ ਦੇ ਅਧਿਕਾਰ ਖੇਤਰ 'ਚ ਨਹੀਂ। ਤੇ ਕੋਰਟ ਨੂੰ ਆ ਕੇ ਰਾਜਕਮਲ ਚੌਧਰੀ ਸਾਹਿਬ ਨੇ ਦੱਸਣਾ ਸੀ ਕਿ ਇਹਦੇ 'ਚ ਹੁਣ ਤੱਕ ਕੀ ਕੀਤਾ ਗਿਆ। ਪਰ ਜਦੋਂ ਕੱਲ ਇਸ ਕੋਰਟ ਦੀ ਹੀਅਰਿੰਗ ਦੁਬਾਰਾ ਰਿਜ਼ਿਊਮ ਹੋਈ, ਜਿਹਦੇ 'ਚ ਇਹ ਆਰਡਰ ਆਇਆ, ਜਿਹਦੇ ਬਾਰੇ ਆਪਾਂ ਗੱਲ ਕਰਾਂਗੇ, ਕੋਰਟ ਦੀ ਹੀਅਰਿੰਗ ਦੇ ਵਿੱਚ ਰਾਜਕਮਲ ਚੌਧਰੀ ਸਾਹਿਬ ਨੇ ਜਿਹੜਾ ਇੱਕ ਐਫੀਡੇਵਿਟ ਇਹਨਾਂ ਦੇ ਵਕੀਲ ਸਾਹਿਬ ਨੇ ਆ ਕੇ ਫਾਈਲ ਕੀਤਾ, ਉਹਨਾਂ ਨੇ ਇਹ ਗੱਲ ਕਹੀ ਕਿ ਜੀ ਪਟਿਆਲਾ ਦੀ ਪੁਲਿਸ ਇਹਦੀ ਇਨਵੈਸਟੀਗੇਸ਼ਨ ਕਰ ਰਹੀ ਹੈ, ਅਸੀਂ 6 ਬੰਦਿਆਂ ਨੂੰ ਸਮਨ ਕੱਢੇ ਨੇ। ਉਹ 6 ਬੰਦੇ, ਉਹਨਾਂ ਚੋਂ ਇੱਕ ਐਡਵੋਕੇਟ ਅਰਸ਼ਦੀਪ ਕਲੇਰ, ਜਿਹੜੇ ਸਾਡੇ ਕੋਲ ਇੱਕ ਵਾਰੀ ਅਪੀਅਰ ਹੋਏ ਨੇ, ਦੁਬਾਰਾ ਆਏ ਨਹੀਂ, ਬਾਕੀ ਅੱਗੇ ਨਹੀਂ ਆ ਰਹੇ। ਇਹ ਓਰੀਜਨਲ ਕੰਟੈਂਟ ਹੈ, ਜਦਕਿ ਕੋਰਟ ਨੇ ਬੜੇ ਸਪਸ਼ਟ ਤੌਰ ਤੇ ਇਹ ਗੱਲ ਕਹੀ ਸੀ ਕਿ ਓਰੀਜਨਲ ਕੰਟੈਂਟ ਜਾਂ ਓਰੀਜਨ ਦੀ ਤਾਂ ਬਾਅਦ ਦੇ ਵਿੱਚ ਲੋੜ ਹੈ, ਤੁਸੀਂ ਪਹਿਲਾਂ ਜਿਹੜਾ ਕੰਟੈਂਟ ਸੋਸ਼ਲ ਮੀਡੀਆ ਤੇ, ਉਹਦੀ ਤਾਂ ਜਾਂਚ ਕਰਾਓ। ਪਹਿਲਾਂ ਤਾਂ ਇਹ ਅਸਰਟਨ ਕਰਾਓ ਕਿ ਉਹਦੇ 'ਚ ਕੋਈ ਕਟਿੰਗ ਤਾਂ ਨਹੀਂ, ਕੋਈ ਓਮਿਸ਼ਨ ਤਾਂ ਨਹੀਂ, ਕੋਈ ਵੌਇਸ ਦੀ ਐਡਿੰਗ ਤਾਂ ਨਹੀਂ, ਉਹ ਤਾਂ ਹੋ ਸਕਦੀ ਹੈ, ਪਰ ਐਸੀ ਕੋਈ ਜਾਂਚ ਨਹੀਂ ਕੀਤੀ ਗਈ। ਸਿਰਫ ਇੱਕ ਗੱਲ ਕੋਰਟ ਨੂੰ ਦੱਸੀ ਗਈ ਕਿ ਜੀ ਜਿਹੜੇ ਪਟਿਆਲਾ ਦੇ ਐਸਐਸਪੀ ਹੈ, ਉਹ ਛੁੱਟੀ ਤੇ ਚਲੇ ਗਏ। ਔਰ ਉਸ ਤੋਂ ਅੱਗੇ ਉਹਨਾਂ ਨੇ ਪੁੱਛਿਆ ਕਿ ਹੁਣ ਤੱਕ ਇਹ 'ਚ ਇੰਸਟਰਕਸ਼ਨਸ ਕਿਉਂ ਨਹੀਂ ਦਿੱਤੀਆਂ ਗਈਆਂ? ਜਦੋਂ ਇਹ ਆਡੀਓ ਸਟੇਟ ਇਲੈਕਸ਼ਨ ਕਮਿਸ਼ਨ ਦੇ ਧਿਆਨ ਦੇ ਵਿੱਚ ਆ ਗਈ ਸੀ, ਸਟੇਟ ਇਲੈਕਸ਼ਨ ਕਮਿਸ਼ਨ ਨੇ ਤੇ ਕੀ ਕੀਤਾ? ਕੀ ਕੋਈ ਇੰਸਟਰਕਸ਼ਨ ਜਾਰੀ ਹੋਈ? ਕੀ ਕਿਸੇ ਪੁਲਿਸ ਨੂੰ, ਕਿਸੇ ਐਸਐਚਓ ਨੂੰ ਕੋਈ ਐਸੀ ਇੰਸਟਰਕਸ਼ਨ ਜਾਰੀ ਹੋਈ ਕਿ ਜੋ ਕੁਝ ਇਹ ਤੁਹਾਨੂੰ ਸਰਕਾਰ ਡਿਕਟੇਟ ਦੇ ਰਹੀ ਹੈ, ਇਹਦੇ ਮੁਤਾਬਕ ਨਹੀਂ ਚੱਲਣਾ? ਸੋ ਐਸੀ ਕੋਈ ਇੰਸਟਰਕਸ਼ਨ ਉੱਥੇ ਕੋਰਟ ਦੇ ਵਿੱਚ ਸਟੇਟ ਇਲੈਕਸ਼ਨ ਕਮਿਸ਼ਨ ਪੇਸ਼ ਨਹੀਂ ਕਰ ਸਕੇ। ਸੋ ਇਹਦੇ 'ਚ ਵੀ ਇਨਕੋਰਪੋਰੇਟਡ ਹੈ। ਸੋ ਹੁਣ ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਦੋ ਜਿਹੜੀਆਂ ਇੰਸਟਰਕਸ਼ਨਸ ਨੇ, ਉਹ ਸਟੇਟ ਇਲੈਕਸ਼ਨ ਕਮਿਸ਼ਨ ਨੂੰ ਬੜੀਆਂ ਕਲੀਅਰ ਕਰਤੀਆਂ ਨੇ, ਔਰ ਮੈਂ ਚਾਹੂੰਗਾ ਕਿ ਰਾਜਕਮਲ ਚੌਧਰੀ ਸਾਹਿਬ ਇਹ ਆਰਡਰ ਨੂੰ ਪੜ੍ਹਨ ਔਰ ਇਹਦੇ ਮੁਤਾਬਕ ਜੋ ਕੋਰਟ ਚਾਹੁੰਦੀ ਹੈ ਉਹ ਕਰਨ। ਪਹਿਲੀ ਇੰਸਟਰਕਸ਼ਨ ਜੋ ਟਿੱਪਣੀ ਕੀਤੀ ਗਈ ਹੈ ਕੋਰਟ ਵੱਲੋਂ ਕਿ ਇਹ ਜਿਹੜੀ ਵੀਡੀਓ ਦੀ ਜਾਂਚ ਹੈ, ਦੇਖੋ ਪਹਿਲਾਂ ਇੱਕ ਇਸ਼ੂ ਸੀ ਕਿ ਸੀਐਫਐਸਐਲ ਹੋਵੇ ਜੀ, ਇਹ ਲੈਬੋਰਟਰੀ ਨੂੰ ਪੰਜਾਬ ਤੋਂ ਬਾਹਰ ਭੇਜਤਾ ਜਾਵੇ, ਪਰ ਹੁਣ ਕੋਰਟ ਨੇ ਬੜਾ ਕਲੀਅਰ ਕਰਤਾ ਹੈ ਕਿ ਇਹਦੀ ਜਿਹੜੀ ਜਾਂਚ ਹੈ ਉਹ ਕਿਸੇ ਐਸੀ ਏਜੰਸੀ ਤੋਂ ਕਰਾਈ ਜਾਏ ਜਿਹੜੀ ਪੰਜਾਬ ਸਰਕਾਰ ਦੇ ਦਾਇਰੇ ਤੋਂ ਬਾਹਰ ਹੋਵੇ, ਜਿਹਦੇ ਪੰਜਾਬ ਸਰਕਾਰ ਦਾ ਕੋਈ ਕੰਟਰੋਲ ਨਾ ਹੋਵੇ। ਸੋ ਹੁਣ ਜਿਹੜੀ ਇੱਕ ਪਰਮਾਰ ਸਾਹਿਬ ਦੀ ਐਸਆਈਟੀ ਹੈ, ਜਿਹੜਾ ਇੱਕ ਪਰਚਾ ਦਰਜ ਕਰਕੇ ਡੀਆਈਜੀ ਸਾਹਿਬ ਨੇ ਦੱਸਿਆ ਸੀ ਸਟੇਟ ਇਲੈਕਸ਼ਨ ਕਮਿਸ਼ਨ ਨੂੰ, ਇਹ ਜਾਂਚ ਦਾ ਹੁਣ ਕੋਈ ਮਾਇਨਾ ਨਹੀਂ ਰਹਿ ਜਾਂਦਾ ਜਿਹ 'ਚ ਪੱਤਰਕਾਰਾਂ ਨੂੰ ਸੱਦਿਆ। ਸੋ ਹੁਣ ਕੋਰਟ ਨੇ ਕਲੀਅਰ ਕਰਤਾ ਹੈ ਕਿ ਜਾਂਚ ਜਾਊਗੀ ਉਸ ਏਜੰਸੀ ਕੋਲੇ ਜਿਹੜੀ ਕਿ ਪੰਜਾਬ ਪੁਲਿਸ ਦੇ ਪ੍ਰਭਾਵ ਤੋਂ ਬਾਹਰ ਹੋਵੇ। ਸੋ ਪੰਜਾਬ ਪੁਲਿਸ, ਪਰਮਾਰ ਸਾਹਿਬ, ਡੀਜੀਪੀ, ਇਹ ਤਾਂ ਸਾਰੇ ਹੁਣ ਉਹਦੇ ਪ੍ਰਭਾਵ ਦੇ ਅੰਦਰ ਹੈ ਪੰਜਾਬ ਸਰਕਾਰ ਦੇ। ਸੋ ਇਹ ਇਹਦੇ ਚ ਅੱਗੇ ਜਾਂਚ ਨਹੀਂ ਵੱਧ ਸਕਦੇ। ਦੂਜੀ ਜਿਹੜੀ ਗੱਲ ਇਸ ਆਰਡਰ ਦੇ ਵਿੱਚ ਕਹੀ ਗਈ ਹੈ, ਉਹ ਆਰਡਰ ਦੇ ਵਿੱਚ ਦੂਜੀ ਗੱਲ ਇਹ ਹੈ ਕਿ ਸਾਰੇ ਐਸਐਚਓਜ਼ ਨੂੰ, ਜਿੰਨਾ ਸਟਾਫ ਇਲੈਕਸ਼ਨ ਡਿਊਟੀ 'ਚ ਇਨਵੋਲਵਡ ਹੈ, ਸਟੇਟ ਇਲੈਕਸ਼ਨ ਕਮਿਸ਼ਨ ਉਹਨਾਂ ਨੂੰ ਅੱਜ ਹੀ ਹਦਾਇਤਾਂ ਜਾਰੀ ਕਰਨਗੇ ਕਿ ਸਾਰੇ ਦਾ ਸਾਰਾ ਜਿਹੜਾ ਪੋਲ ਪ੍ਰੋਸੈਸ ਹੈ ਉਹ ਇੰਪਾਰਸ਼ੀਅਲ ਹੋਵੇ। ਔਰ ਕੋਰਟ ਨੇ ਕਿਹਾ ਕਿ ਹਦਾਇਤਾਂ ਤੁਹਾਨੂੰ ਕਰ ਦੇਣੀਆਂ ਚਾਹੀਦੀਆਂ ਸੀ, ਕੋਰਟ ਨੂੰ ਕਹਿਣ ਦੀ ਲੋੜ ਨਹੀਂ।
ਸੋ ਸਟੇਟ ਇਲੈਕਸ਼ਨ ਕਮਿਸ਼ਨ ਹੁਣ ਬਾਉਂਡ ਹੈ ਇਸ ਹਾਈ ਕੋਰਟ ਦੇ ਆਰਡਰ ਦੇ ਨਾਲ, ਉਹ ਜਿਹੜੀ ਨਿਰਪੱਖ ਜਾਂਚ ਕਿਸੇ ਐਸੀ ਏਜੰਸੀ ਤੋਂ ਕਰਾਉਣ ਦੇ ਲਈ ਜਿਹੜੀ ਪੰਜਾਬ ਤੋਂ ਬਾਹਰਲੀ ਹੋਵੇ, ਸਾਰੇ ਐਸਐਚਓਆਂ ਨੂੰ ਦਿਸ਼ਾ ਨਿਰਦੇਸ਼ ਦੇਣ ਦੇ ਲਈ ਕਿ ਜਿਹੜਾ ਚੋਣ ਪ੍ਰੋਸੈਸ ਹੈ ਉਹ ਫ੍ਰੀ ਤੇ ਫੇਅਰ ਹੋਵੇ। ਸੋ ਇਹ ਜਿਹੜਾ ਆਰਡਰ ਹੈ, ਇਸ ਆਰਡਰ ਨੇ ਇੱਕ ਗੱਲ ਬੜੀ ਸਪਸ਼ਟ ਕਰਤੀ ਹੈ ਕਿ ਜੋ ਪੰਜਾਬ ਪੁਲਿਸ ਦਾ ਸਟੈਂਡ ਸੀ ਕਿ ਵੀਡੀਓ ਏਆਈ ਹੈ, ਉਹ ਖਤਮ ਹੋ ਗਿਆ। ਹਾਲੇ ਤਾਂ ਜਾਂਚ ਕਰਨੀ ਹੈ, ਹਾਲੇ ਤਾਂ ਸਟੇਟ ਤੋਂ ਬਾਹਰਲੀ ਏਜੰਸੀ ਜਾਂਚ ਕਰੂਗੀ। ਸੋ ਜਿਹੜਾ ਤੱਤ ਭੜੱਤੀ 'ਚ ਇੱਕ ਪਰਚਾ ਦਰਜ ਕੀਤਾ ਗਿਆ, ਜਿਹਦੇ 'ਚ ਪੱਤਰਕਾਰਾਂ ਨੂੰ, ਵਕੀਲ ਸਾਹਿਬਾਨਾਂ ਨੂੰ, ਹੋਰ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਨੂੰ ਸੱਦਿਆ ਜਾ ਰਿਹਾ ਹੈ, ਇਹ ਪਰਚੇ ਤੇ ਡੀਆਈਜੀ ਸਾਹਿਬ ਦੀ ਇਸ ਲੈਟਰ ਤੇ ਬਹੁਤ ਵੱਡੇ ਸਵਾਲੀਆ ਨਿਸ਼ਾਨ ਕੋਰਟ ਦੇ ਇਸ ਆਰਡਰ ਨੇ ਖੜੇ ਕਰ ਦਿੱਤੇ ਨੇ। ਸੋ ਹੁਣ ਮੈਂ ਆਸ ਕਰਦਾ, ਰਾਜਕਮਲ ਚੌਧਰੀ ਸਾਹਿਬ ਤੋਂ ਆਸ ਕਰਦਾ ਕਿ ਚੌਧਰੀ ਸਾਹਿਬ, ਜੋ ਹੋਇਆ ਚਲੋ ਮੰਨਿਆ, ਪਰ ਹੁਣ 11 ਤੋਂ ਲੈ ਕੇ, ਅੱਜ 11 ਤਰੀਕ ਹੈ, ਇਮੀਡੀਏਟਲੀ ਕੋਰਟ ਨੇ ਕਿਹਾ ਕਿ ਤੁਸੀਂ ਇਨਸਟਰਕਸ਼ਨ ਪਾਸ ਕਰਨੀਆਂ ਨੇ। ਸੋ ਇਮੀਡੀਏਟਲੀ ਪੰਜਾਬ ਦੇ ਲੋਕਾਂ ਨੂੰ ਇਹ ਵਿਸ਼ਵਾਸ ਦਿਵਾਓ, ਇਹ ਮਹਿਸੂਸ ਕਰਾਓ ਕਿ ਜਿਹੜੇ ਬਾਕੀ ਦੇ 4 ਦਿਨ ਰਹਿ ਗਏ, ਕਿਉਂਕਿ 14 ਨੂੰ ਵੋਟਾਂ ਨੇ, 17 ਨੂੰ ਰਿਜ਼ਲਟ ਹੈ, ਜਿਹੜੇ ਹੁਣ ਬਾਕੀ ਦੇ ਬਚੇ ਦਿਨ ਨੇ, ਉਹਦੇ ਚ ਪੰਜਾਬ ਦੇ ਵਿੱਚ ਘੱਟੋ ਘੱਟ ਜਿੰਨੇ ਕੁ ਉਮੀਦਵਾਰ ਫਰੇਹ 'ਚ ਰਹਿ ਗਏ, ਕਿਉਂਕਿ ਬਾਕੀ ਤਾਂ ਕਾਗਜ਼ ਰਿਜੈਕਟ ਕਰਾਤੇ, ਬਾਕੀ ਤਾਂ ਨੋਮੀਨੇਸ਼ਨ ਕੇਂਦਰਾਂ ਤੱਕ ਪਹੁੰਚਣ ਨਹੀਂ ਦਿੱਤੇ, ਚਲੋ ਉਹਦੇ ਲਈ ਅਸੀਂ ਇਲੈਕਸ਼ਨ ਪਟੀਸ਼ਨਾਂ ਪਾ ਲਾਂਗੇ, ਪਰ ਜਿੰਨੇ ਕੁ ਵੀ ਉਮੀਦਵਾਰ ਬਚੇ ਨੇ, ਘੱਟੋ ਘੱਟ ਸਟੇਟ ਇਲੈਕਸ਼ਨ ਕਮਿਸ਼ਨ ਆਪਣੀ ਜ਼ਿੰਮੇਵਾਰੀ ਸਮਝੇ ਤੇ ਇੱਕ ਫ੍ਰੀ ਤੇ ਫੇਅਰ ਇਲੈਕਸ਼ਨ ਪ੍ਰੋਸੈਸ ਕਰਾਵੇ। ਔਰ ਦੂਸਰੀ ਗੱਲ ਮੈਂ ਫੇਰ ਰਿਪੀਟ ਕਰ ਦਿੰਨਾ ਕਿ ਜਾਂਚ ਜਾਂਚ ਵਾਂਗੂ ਹੋਵੇ। ਕਿਉਂ ਨਹੀਂ ਹਲੇ ਤੱਕ ਇਹ ਜਿਹੜੇ ਪੰਜਾਬ ਪੁਲਿਸ ਦੇ ਅਫਸਰ ਨੇ, ਜਿਹੜੇ ਪੰਜਾਬ ਪੁਲਿਸ ਦੇ ਜਿਨ੍ਹਾਂ ਦੇ ਉੱਤੇ ਐਲੀਗੇਸ਼ਨ ਹੈ, ਉਹਨਾਂ ਦੇ ਮੋਬਾਈਲ ਕਬਜ਼ੇ 'ਚ ਲਏ ਗਏ? ਕਿਉਂ ਨਹੀਂ ਉਹਨਾਂ ਦੇ ਵੌਇਸ ਸੈਂਪਲ ਹੋਈ? ਕਿਉਂ ਨਹੀਂ ਉਹਨਾਂ ਦੀ ਕਾਲ ਡਿਟੇਲ ਰਿਕਾਰਡਸ ਲਈਆਂ? ਸੋ ਇਹ ਸਾਰਾ ਕੁਝ ਜਿਹੜਾ ਹੁਣ ਹੈਗਾ, ਇਹ ਹੁਣ ਜਾਂਚ ਦੇ ਦਾਇਰੇ 'ਚ ਆਵੇ ਤੇ ਇੰਡੀਪੈਂਡੈਂਟ ਏਜੰਸੀ ਨੂੰ ਨੋਟੀਫਿਕੇਸ਼ਨ ਜਾਰੀ ਕਰਕੇ ਇਹ ਫਤਹ ਤੋਂ ਪਹਿਲਾਂ ਤੋਂ ਵੀ ਪਹਿਲਾਂ ਇਹ ਜਾਂਚ ਭੇਜੀ ਜਾਵੇ, ਕਿਉਂਕਿ ਹੁਣ ਇਹ ਗੱਲ ਚੋਣ ਕਮਿਸ਼ਨ ਦੇ ਉੱਤੇ ਹੈ। ਇਹ ਸਟੇਟ ਇਲੈਕਸ਼ਨ ਕਮਿਸ਼ਨ ਨੇ ਡਾਇਰੈਕਸ਼ਨ ਜਾਰੀ ਕਰਨੀ ਹੈ, ਉਹ ਡਾਇਰੈਕਸ਼ਨ ਜਾਣੀ ਹੈ ਹੋਮ ਸੈਕਟਰੀ ਨੂੰ ਔਰ ਹੋਮ ਸੈਕਟਰੀ ਨੇ ਇਹ ਜਿਹੜੀ ਜਾਂਚ ਹੈ, ਇਹ ਹੁਣ ਸਟੇਟ ਤੋਂ ਬਾਹਰ ਭੇਜਣੀ ਹੈ। ਸੋ ਇਹੀ ਜਿਹੜਾ ਹਾਈ ਕੋਰਟ ਦਾ ਆਰਡਰ ਹੈ, ਇਹਦਾ ਬੇਸਿਕ ਜੇ ਤੁਸੀਂ ਬਾਟਮ ਲਾਈਨ ਲਓਗੇ ਤਾਂ ਇਹੀ ਹੈ। ਤਾਂ ਅੱਜ ਇੱਕ ਗੱਲ ਸਪਸ਼ਟ ਹੋ ਗਈ ਹੈ ਕਿ ਜੋ ਕੁਝ ਸ਼੍ਰੋਮਣੀ ਅਕਾਲੀ ਦਲ ਨੇ ਕਿਹਾ, ਜਿਸ ਤਰੀਕੇ ਦੀ ਧੱਕੇਸ਼ਾਹੀ ਅਸੀਂ ਅਲੈਜ ਕੀਤੀ, ਉਹਨੂੰ ਕੋਰਟ ਨੇ, ਚੀਫ ਜਸਟਿਸ ਸਾਹਿਬ ਦੇ ਆਰਡਰ ਨੇ ਉਹਦੇ ਤੇ ਮੋਹਰ ਲਾਈ। ਦੇਖੋ, ਜਿਸ ਤਰੀਕੇ ਦਾ ਐਕਟ ਐਂਡ ਕੰਡਕਟ ਰਾਜਕਮਲ ਚੌਧਰੀ ਸਾਹਿਬ ਦਾ ਰਿਹਾ, ਉੱਥੇ ਵਿਸ਼ਵਾਸ ਕਰਨਾ ਔਖਾ ਹੈ। ਪਰ ਮੈਂ ਅੱਜ ਵੀ ਇਹ ਸਮਝਦਾ ਕਿ ਅਗਰ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਦੇ ਚੀਫ ਜਸਟਿਸ ਸਾਹਿਬ ਨੇ ਹੀ ਕਮੈਂਟ ਕਰਤਾ, ਅਗਰ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਦੇ ਚੀਫ ਜਸਟਿਸ ਸਾਹਿਬ ਨੂੰ ਇਹ ਲਿਖਣਾ ਪੈ ਗਿਆ ਹੈ, ਤਾਂ ਮੈਂ ਇੱਕ ਵਾਰੀ ਜ਼ਰੂਰ ਪੜ੍ਹ ਕੇ ਸੁਣਾਉਣਾ ਤੁਹਾਨੂੰ ਕਿ ਜੋ ਕੋਰਟ ਲਿਖ ਰਹੀ ਹੈ, ਇਹ ਮੈਨੂੰ ਨਹੀਂ ਕਿਹਾ ਕੋਰਟ ਨੇ, ਇਹ ਰਾਜਕਮਲ ਚੌਧਰੀ ਸਾਹਿਬ ਨੂੰ ਕਿਹਾ। ਸੋ ਉਹਨਾਂ ਦੀ ਕ੍ਰੈਡੀਬਿਲਟੀ ਤੇ ਕੀ ਲਿਖਿਆ ਜਾ ਰਿਹਾ ਹੈ? However, this court would like to view the entire situation from a different angle.
The State Election Commission is entrusted with the conduct of panchayat elections under section 243K of the Constitution and thus is expected to be non-aligned while discharging its duties, including that conducting and supervising and concluding the panchayat election process. In this process, conduct of the commission ought not to give an impression that it is favoring any person or political party. It is expected of the State Election Commission to conduct itself without partiality. The actions of the commission ought not only be actually impartial to all, but also appear to be impartial. ਇਹ ਤੋਂ ਸਖਤ ਟਿੱਪਣੀ ਮੈਨੂੰ ਨਹੀਂ ਲੱਗਦਾ ਕੋਰਟ ਕਰ ਸਕਦੇ। ਔਰ ਦੂਸਰੀ ਜਿਹੜੀ 3.2 ਹੈ, ਜਿਹੜੀ ਸਭ ਤੋਂ ਮੇਨ ਹੈ ਇਸ ਕੇਸ ਦੀ, ਉਹ ਹੈ ਕਿ in view of the above, it would have been appreciated that on the receipt of a complaint from any quarter, the commission ought to have rise to the occasion and nipped even an apprehension of favorism or nepotism in the bud. As such, it would have been better if the commission would have handed over the verification of the material presented by the complainant in shape of audio video recording to a neutral agency not under the control and supervision of the state of Punjab. ਦੇਖੋ, ਜੋ ਉਹਨਾਂ ਦਾ ਅੱਜ ਤੱਕ ਦਾ ਕੰਡਕਟ ਹੈ ਜੀ, ਉਹ ਤੋਂ ਤਾਂ ਲੱਗਦਾ ਨਹੀਂ, ਪਰ ਇਸ ਹਾਈ ਕੋਰਟ ਦੇ ਆਰਡਰ ਤੋਂ ਬਾਅਦ ਕੋਈ ਚਮਤਕਾਰ ਹੋ ਜੇ ਤਾਂ ਮੈਂ ਤਾਂ ਅੱਜ ਵੀ ਰਾਜਕਮਲ ਚੌਧਰੀ ਸਾਹਿਬ ਨੂੰ ਕਹਿਣਾ ਕਿ ਤੁਹਾਡੇ ਇੰਸਟੀਟਿਊਸ਼ਨ ਦੇ ਵਿੱਚ ਵਿਸ਼ਵਾਸ ਖਤਮ ਹੋ ਰਿਹਾ। ਜਿਸ ਤਰੀਕੇ ਦੇ ਨਾਲ ਕਾਗਜ਼ ਪਾੜੇ ਗਏ, ਜਿਸ ਤਰੀਕੇ ਦੇ ਨਾਲ ਸ਼ਰੇਆਮ ਵਿਰੋਧੀ ਧਿਰਾਂ ਦੇ ਉਮੀਦਵਾਰਾਂ ਨੂੰ ਘਰੋਂ ਚੱਕਣ ਦੀਆਂ ਪੁਲਿਸ ਵਿਉਂਤਬੰਦੀਆਂ ਕਰ ਰਹੀ ਹੈ, ਤੇ ਤੁਸੀਂ ਕੋਈ ਐਕਸ਼ਨ ਨਾ ਲਓ ਤਾਂ ਫਿਰ ਵਿਸ਼ਵਾਸ ਨਹੀਂ ਰਹਿੰਦਾ। ਸਭ ਤੋਂ ਬੈਸਟ ਸੋਰਸ ਕੀ ਹੈ ਜੀ? ਇਹ ਕੋਰਟ ਦੇ ਵਿੱਚ ਵੀ ਕੁਐਸਚਨ ਉੱਠਿਆ ਜਦੋਂ ਸਟੇਟ ਗਵਰਨਮੈਂਟ ਨੇ ਇਹ ਗੱਲ ਕਹੀ ਕਿ ਜੀ ਅਰਸ਼ਦੀਪ ਕਲੇਰ ਨੇ ਸਾਨੂੰ ਓਰੀਜਨਲ ਡਿਵਾਈਸ ਨਹੀਂ ਦਿੱਤੀ। ਮੈਂ ਕੋਰਟ ਦੇ ਵਿੱਚ ਇੱਕ ਪਟੀਸ਼ਨਰ ਹਾਂ, ਮੈਂ ਡਾਕਟਰ ਦਲਜੀਤ ਚੀਮਾ ਪਟੀਸ਼ਨਰ ਨੇ, ਮੈਂ ਡਾਕਟਰ ਦਲਜੀਤ ਚੀਮਾ ਦਾ ਵਕੀਲ ਹਾਂ। ਜੋ ਮੇਰੇ ਕੋਲੇ ਬੈਸਟ ਮਟੀਰੀਅਲ ਔਨ ਰਿਕਾਰਡ ਹੈ, ਉਹ ਪੈਨ ਡਰਾਈਵ ਹੈ ਜਿਹੜੀ ਸੋਸ਼ਲ ਮੀਡੀਆ ਤੋਂ ਲਈ ਹੈ, ਸੁਖਬੀਰ ਜੀ ਦਾ ਟਵੀਟ ਹੈ। ਜਿਹੜਾ ਮਟੀਰੀਅਲ ਅਸੀਂ ਕੋਰਟ ਨੂੰ ਦਿੱਤਾ ਹੈ, ਜਿਹਤੇ ਕੋਰਟ ਸੁਣਵਾਈ ਕਰ ਰਹੀ ਹੈ, ਤਾਂ ਪਰਮਾਰ ਸਾਹਿਬ ਹੋਣ, ਡੀਜੀਪੀ ਸਾਹਿਬ ਹੋਣ, ਹਾਈ ਕੋਰਟ ਤੋਂ ਵੱਡੇ ਤਾਂ ਹੈ ਨਹੀਂ। ਕੋਰਟ ਨੇ ਤਾਂ ਉਸ ਮਟੀਰੀਅਲ ਤੇ ਇੰਨਾ ਵੱਡਾ ਆਰਡਰ ਪਾਸ ਕਰਤਾ, ਇਹ ਸਾਨੂੰ ਕਹਿ ਰਹੇ ਨੇ ਓਰੀਜਨਲ ਦਿਓ। ਸੋ ਮੇਰੀ ਬੇਨਤੀ ਹੈ ਕਿ ਜਿਹੜੀ ਓਰੀਜਨਲ ਹੈ ਉਹ ਐਸਐਸਪੀ ਸਾਹਿਬ ਦਾ ਫੋਨ ਹੈ ਤੇ ਜਿਹੜੇ ਬਾਕੀ ਪੁਲਿਸ ਅਫਸਰ ਹੈ ਉਹਨਾਂ ਦਾ ਫੋਨ ਹੈ। ਜੇ ਓਰੀਜਨਲ ਚਾਹੀਦੀ ਹੈ ਤਾਂ ਉਹਨਾਂ ਤੋਂ ਲਓ। ਬਦਰ ਚੀਫ ਸਾਹਿਬ ਨੇ ਕਲੀਅਰ ਕਰਤਾ ਸੀ ਲਾਸਟ ਡੇਟ ਤੇ ਕਿ ਓਰੀਜਨਲ ਦੀ ਲੋੜ ਨਹੀਂ। ਜੋ ਮਟੀਰੀਅਲ ਔਨ ਰਿਕਾਰਡ ਹੈ, ਜੋ ਸੋਸ਼ਲ ਮੀਡੀਆ ਤੇ ਹੈ, ਪੰਜਾਬ ਪੁਲਿਸ ਨੇ ਹਾਲੇ ਤੱਕ ਉਹਦੀ ਜਾਂਚ ਕਿਉਂ ਨਹੀਂ ਕੀਤੀ? ਇਹ ਚੀਫ ਜਸਟਿਸ ਸਾਹਿਬ ਨੇ ਸਟੇਟ ਨੂੰ ਆਬਜ਼ਰਵੇਸ਼ਨ ਦਿੱਤੀ।